ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ, ਤਾਂ ਫਰੀਦਕੋਟ ਦੇ ਵਿੱਚ ਅੱਜ ਕਿਸਾਨਾਂ ਨੇ 9 ਤੋਂ 6 ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਤਾਂ ਕਾਫੀ ਕਿਸਾਨ ਇੱਥੇ ਪਹੁੰਚੇ ਨੇ, ਤਾਂ ਕਿਸਾਨ ਆਗੂ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ ਲੈ ਕੇ?
ਦੇਖੋ, ਅੱਜ ਦਾ ਪ੍ਰੋਗਰਾਮ ਆਪਾਂ ਨੂੰ ਸਾਰੇ ਪੂਰੇ ਭਾਰਤ ਦੇ ਕਿਸਾਨ ਜਾਣਦੇ ਆ, ਸਾਰਾ ਪ੍ਰਸ਼ਾਸਨ ਜਾਣਦਾ ਕਿ ਸਾਡੀਆਂ ਪਿਛਲੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਆ, ਉਹਨਾਂ ਮੰਗਾਂ ਨੂੰ ਮਨਵਾਉਣ ਲਈ ਸ਼ੰਭੂ, ਰਤਨਪੁਰਾ ਤੇ ਖਨੌਰੀ ਬਾਰਡਰ ਤੇ ਮੋਰਚੇ ਚੱਲ ਰਹੇ ਆ, ਜਿਨ੍ਹਾਂ ਮੋਰਚਿਆਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦਾ ਪਿਛਲੇ 26 ਨਵੰਬਰ ਤੋਂ ਮਰਨ ਵਰਤ ਅੱਜ 100ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ। ਹਾਲਾਂਕਿ ਭਾਵੇਂ ਸਰਕਾਰ ਦੇ ਪਿਛਲੇ ਦਿਨੀ ਜੁਆਇੰਟ ਸੈਕਟਰੀ ਭਾਰਤ ਸਰਕਾਰ ਦੇ ਪਹੁੰਚੇ ਇੱਕ ਮੀਟਿੰਗ ਦਾ ਸੱਦਾ ਲਈ, ਮੀਟਿੰਗ ਦੇ ਸੱਦੇ ਤੋਂ ਬਾਅਦ ਅਸੀਂ ਸਾਰੇ ਹੀ ਜਿੰਨੇ ਕਿਸਾਨ ਡੱਲੇਵਾਲ ਸਾਹਿਬ ਨਾਲ ਦੋਨਾਂ ਫੋਰਮਾਂ ਦੇ ਨਾਲ ਜੁੜੇ ਹੋਏ ਆ, ਤਾਂ ਡੱਲੇਵਾਲ ਸਾਹਿਬ ਨੂੰ ਅਪੀਲ ਕੀਤੀ ਕਿ ਜੇਕਰ ਸਰਕਾਰ ਨੇ ਮੀਟਿੰਗ ਦਾ ਸੱਦਾ ਦਿੱਤਾ ਤਾਂ ਤੁਹਾਨੂੰ ਹਲਕੀ ਜਿਹੀ ਏਡ ਲੈ ਲੈਣੀ ਚਾਹੀਦੀ ਆ। ਜੇਕਰ ਤੁਸੀਂ ਨਹੀਂ ਮਤਲਬ ਹਾਂ ਕਰੋਗੇ ਤਾਂ ਅਸੀਂ ਸਾਰੇ ਖਾਣਾ ਛੱਡ ਕੇ ਤੁਹਾਡੀਆਂ ਟਰਾਲੀ ਦੇ ਅੱਗੇ ਬੈਠ ਜਾਵਾਂਗੇ। ਤਾਂ ਇਸ ਕਰਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਉਸ ਮੀਟਿੰਗ ਦੇ ਸੱਦੇ ਤੋਂ ਬਾਅਦ ਹਲਕੀ ਜਿਹੀ ਏਡ ਲੈਣੀ ਸ਼ੁਰੂ ਕੀਤੀ, ਜਿਸ ਤੋਂ ਬਾਅਦ ਅੱਜ ਹਾਲਾਤ ਡੱਲੇਵਾਲ ਸਾਹਿਬ ਦੇ ਇਹ ਹੈ ਕਿ ਉਹਨਾਂ ਦੀ ਹਾਲਤ ਬਹੁਤ ਗੰਭੀਰ ਨਾਜ਼ੁਕ ਹੋ ਚੁੱਕੀ ਹੈ ਔਰ ਉਹਨਾਂ ਦੀਆਂ ਨਸਾਂ ਬਾਰ-ਬਾਰ ਮਤਲਬ ਬੋਤਲ ਵਾਲੀ ਸੂਈ ਇੰਜੈਕਸ਼ਨ ਲਾਉਣ ਕਰਕੇ ਬਾਰ-ਬਾਰ ਮਤਲਬ ਕਿ ਉਹਨਾਂ ਦੀਆਂ ਨਸਾਂ ਜਿਹੜੀਆਂ ਬੰਦ ਹੋ ਰਹੀਆਂ। ਔਰ ਇਸੇ ਵਕਤ ਜਿਹੜਾ ਦੋਨਾਂ ਫੋਰਮਾਂ ਵੱਲੋਂ ਜਿਹੜੇ ਦਿੱਤਾ ਹੋਇਆ ਅੱਜ ਦਾ ਪ੍ਰੋਗਰਾਮ ਆ, ਅੱਜ ਪੂਰੇ ਪੰਜਾਬ ਤੇ ਹੋਰ ਸਟੇਟਾਂ ਦੇ ਵਿੱਚ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਦੇ 100ਵੇਂ ਦਿਨ ਦੇ ਵਿੱਚ ਉਹਨਾਂ ਦੀ ਸਪੋਰਟ ਕਰਨ ਦੇ ਲਈ ਸਾਰੇ ਹੀ ਜ਼ਿਲ੍ਹੇ ਹੈੱਡਕੁਆਟਰਾਂ ਤੇ ਜਿਹੜਾ ਅੱਜ ਭੁੱਖ ਹੜਤਾਲ ਦਾ 9 ਤੋਂ 6 ਵਜੇ ਤੱਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ, ਜਿਹਦੇ ਤਹਿਤ ਅੱਜ ਜ਼ਿਲ੍ਹਾ ਫਰੀਦਕੋਟ ਦੇ ਅਸੀਂ ਇੱਥੇ ਸਾਰੇ ਜ਼ਿਲ੍ਹੇ ਦੇ ਵੱਲੋਂ ਆ ਤੁਸੀਂ ਦੇਖਿਆ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਆ ਜਿਹੜੇ ਅੱਜ ਭੁੱਖ ਹੜਤਾਲ ਤੇ 9 ਤੋਂ 6 ਇਹ ਪ੍ਰੋਗਰਾਮ ਆ ਜਿਹੜਾ ਚੱਲ ਰਿਹਾ।
ਅਗਲੀ ਹੁਣ ਰਣਨੀਤੀ ਕੀ ਹੈ ਤੁਹਾਡੀ? ਜਾਣ ਦੀ ਰਣਨੀਤੀ ਹੈ ਜਾਂ ਕੀ ਹੈਗੀ ਹੈ?
ਦੇਖੋ, ਰਣਨੀਤੀ ਅੱਜ ਦਾ ਸਾਡਾ ਪ੍ਰੋਗਰਾਮ 9 ਤੋਂ 6 ਵਜੇ ਤੱਕ ਦਾ ਔਰ ਆਉਣ ਵਾਲੀ 8 ਮਾਰਚ ਨੂੰ ਮਹਿਲਾ ਦਿਵਸ ਆਉਣ ਵਾਲਾ ਔਰ ਖਨੌਰੀ ਬਾਰਡਰ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਕਿਸਾਨ ਬੀਬੀਆਂ ਵੱਲੋਂ ਜਿਹੜੀ ਮਹਾਂ ਪੰਚਾਇਤ ਕੀਤੀ ਜਾਣੀ ਆ। ਔਰ ਉਸ ਤੋਂ ਬਾਅਦ ਆਉਣ ਵਾਲੀ 19 ਤਰੀਕ ਨੂੰ ਜਿਹੜੀ ਮੀਟਿੰਗ ਆ ਸਰਕਾਰ ਨਾਲ, ਅਗਰ ਉਹ ਸਰਕਾਰ ਦੀ ਜਿਹੜੀ ਮੀਟਿੰਗ ਆ ਬੇਸਿੱਟਾ ਨਿਕਲਦੀ ਆ ਤਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਅਗਲਾ ਐਲਾਨ ਇਹ ਆ ਕਿ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਇਹ ਜਿਹੜਾ ਹਲਕਾ ਏਡ ਲੈਣ ਦਾ ਜਿਹੜਾ ਦਿੱਤਾ ਹੋਇਆ ਪ੍ਰੋਗਰਾਮ ਹੈ, ਇਹ ਵੀ ਜਿਹੜਾ ਲੈਣ ਤੋਂ ਇਨਕਾਰ ਕੀਤਾ ਜਾਊਗਾ। ਔਰ ਲਗਾਤਾਰ ਕਿਸਾਨ ਇਸ ਲੜਾਈ ਨੂੰ ਲੜਨ ਲਈ ਚਾਹੇ ਸਾਨੂੰ ਕਿੰਨੀਆਂ ਵੀ ਜਾਨਾਂ ਦੇਣੀਆਂ ਪੈਣ ਜਾਂ ਪਹਿਲਾਂ ਵਾਂਗੂ ਡੱਲੇਵਾਲ ਸਾਹਿਬ ਦੇ ਨਾਲ ਫਿਰ ਮਰਨ ਵਰਤ ਤੇ ਬੈਠਣਾ ਪਿਆ ਤਾਂ ਕੋਈ ਕਿਸਾਨ ਇਹ ਤੋਂ ਪਿੱਛੇ ਨਹੀਂ ਹਟੂਗਾ।
ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਤਾਂ ਅੱਜ 6 ਤੋਂ 9 ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਡਿਪਟੀ ਕਮਿਸ਼ਨਰ ਫਰੀਦਕੋਟ ਦੇ ਮਿੰਨੀ ਸਕੱਤਰੇਤ ਦੇ ਵਿੱਚ ਬੈਠੇ ਹੋਏ ਨੇ। ਤਾਂ ਦੇਖਣਾ ਹੋਵੇਗਾ ਕਿ ਇਹਨਾਂ ਦੀਆਂ ਮੰਗਾਂ ਪੂਰੀਆਂ ਕਦੋਂ ਹੋਣਗੀਆਂ, ਪਰ ਲਗਾਤਾਰ ਕਿਸਾਨਾਂ ਵੱਲੋਂ ਪ੍ਰੋਟੈਸਟ ਜਿਹੜੇ ਹੈਗੇ ਆ ਉਹ ਜ਼ਰੂਰ ਕੀਤੇ ਜਾ ਰਹੇ ਨੇ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਫਰੀਦਕੋਟ।